ਸ਼੍ਰੀ ਅਕਾਲ ਜੀ ਮਿੱਤਰੋ, ਤੁਹਾਡਾ ਆਪਣੇ Arman punjabi vlog ਤੇ ਬਹੁਤ ਬਹੁਤ ਸਵਾਗਤ ਹੈ। ਤੁਹਾਨੂੰ ਪਤਾ ਹੀ ਹੈ ਦੀਵਾਲੀ ਦੇ ਦਿਨ ਬਹੁਤ ਆਪਣੇ ਨੇੜੇ ਆ ਰਹੇ ਨੇ ਤੇ ਅੱਜ ਹੁਣ ਆਪਾਂ ਘਰ ਦੇ ਵਿੱਚ ਕਰ ਰਹੇ ਹਾਂ ਦੀਵਾਲੀ ਦੀ ਸਫਾਈਆਂ। ਦੇਖ ਸਕਦੇ ਹੋ ਪਿੱਛੇ ਆਪਾਂ ਅੰਦਰ ਉਹ ਨਾ ਮੰਜੇ ਕੱਢ ਕੇ ਆਪਾਂ ਬਾਹਰ ਵਿਹੜੇ ਵਿੱਚ ਧਰ ਦਿੱਤੇ ਨੇ। ਇੱਧਰ ਡੈਡੀ ਕੁੱਟੀ ਜਾ ਰਿਹਾ, ਇਹਨਾਂ ਵਿੱਚ ਨਾ ਰੇਤਾ ਹੁੰਦਾ ਨਾ, ਉਹ ਫਸਿਆ ਰਹਿੰਦਾ ਹੈਗਾ। ਆਹ ਦੇਖੋ ਰੇਤਾ ਹੁੰਦਾ, ਡੈਡੀ ਕੁੱਟ-ਕੁੱਟ ਕੱਢੀ ਜਾਂਦਾ ਹੈਗਾ। ਕਿਵੇਂ ਲੱਗ ਰਿਹਾ ਡੈਡੀ ਦੀਵਾਲੀ ਦੀ ਸਫਾਈਆਂ ਕਰ ਰਿਹਾ?
ਐ ਦੇਖ ਹਾਂ,
ਹਾਂ, ਕਿਵੇਂ ਲੱਗ ਰਿਹਾ ਦੀਵਾਲੀ ਸਫਾਈਆਂ ਕਰ ਰਿਹਾ?
ਵਧੀਆ ਵਧੀਆ ਘੈਂਟ ਹੈ। ਲక్ష్ਮੀ ਆਊ ਲక్ష్ਮੀ।
ਲక్ష్ਮੀ ਆਊ ਜੀ ਡੈਡੀਆਂ ਦਾ। ਤੇ ਮੰਮੀ ਵੀ ਅੰਦਰ ਕਰੀ ਜਾਂਦੀ ਸਫਾਈਆਂ ਤੇ ਆਪਾਂ ਸਾਰੇ ਮੰਜੇ ਬਾਹਰ ਕੱਢਤੇ। ਤੇ ਆ ਇਹਨੇ ਹੋਰ ਕੋਈ ਕੰਮ ਨਹੀਂ, ਆਪਣੇ ਪੈਰਾਂ ਦੇ ਵਿੱਚ ਵੱਸਦਾ ਫਿਰਦਾ ਹੈਗਾ। ਪਰ ਆ ਓਏ, ਆ ਦੇਖੋ ਇਸ ਤਰ੍ਹਾਂ ਇਹ ਤੇ ਜੀ ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਆਪਾਂ ਮੱਝਾਂ ਨੂੰ ਸੰਨੀ ਪਾ ਕੇ ਖੜਾਤੀ ਸੀ, ਖੜਾ ਇਹਦੀਆਂ ਰੋਟੀ ਪਾਈ ਪਈ, ਰੋਟੀ ਨਹੀਂ ਖਾਂਦਾ ਇਹ। ਤੇ ਪਿੱਛੇ ਦੇਖ ਸਕਦੇ ਹੋ ਦੀਵਾਲੀ ਚੱਲ ਰਹੀ ਹੈ, ਬਹੁਤ ਖੁਸ਼ੀ ਹੁੰਦੀ ਹੈ ਦੀਵਾਲੀ ਦੀ ਜੀ। ਤੇ ਇਹਨਾਂ ਨੂੰ ਆਪਾਂ ਸੰਨੀ ਸੁੰਨੀ ਪਾ ਕੇ ਖੜਾ ਦਿੱਤਾ ਸੀ ਮੱਝਾਂ ਨੂੰ। ਹੈਪੀ ਦੀਵਾਲੀ ਐਡਵਾਂਸ ਵਿੱਚ ਜੀ ਤੁਹਾਨੂੰ ਵੀ ਸਾਰਿਆਂ ਨੂੰ। ਦੇਖੋ ਤੇ ਆਪਣੀ ਖੁਰਨੀ ਹੁਣ ਵਧੀਆ ਲੋਟ ਹੋ ਗਈ ਉਹ ਜੀ। ਆਪਣੀ ਇੱਧਰ ਖੜੀ ਹੈ ਬਰਕਤ, ਆਪਣੀ ਬਰਕਤ ਦੀ ਪਹਿਲੀ ਹੈਪੀ ਦੀਵਾਲੀ ਹੋਈ ਹੈ ਐਤਕੀ। ਆਹ ਦੇਖੋ
ਦੀਵਾਲੀ ਕਾਹਤੋਂ ਮਨਾਉਂਦੇ ਆ Arman?
ਉਹ ਤੇ ਇੱਧਰ ਵੀ ਦੇਖ ਸਕਦੇ ਹੋ ਜੀ ਪੂਰਾ ਵਧੀਆ ਮੌਸਮ ਹੋ ਰਿਹਾ ਹੈਗਾ।
ਆਊਗਾ।
ਤੇ ਅੱਜ ਮੇਰੀ ਛੁੱਟੀ ਸੀ, ਅੱਜ ਸਕੂਲ 'ਚ ਸੀ ਪੀਟੀਐਮ। ਤੇ ਜੇ ਉਹ ਰੇਤਾ ਉੱਡਦਾ ਨਾ ਜੀ, ਫਿਰ ਛਿੱਕਾਂ ਹੀ ਲੱਗਦੀਆਂ, ਤਾਂ ਹੀ ਮੈਨੂੰ ਬਹੁਤ ਡਸਟਿੰਗ ਤੋਂ ਐਲਰਜੀ ਹੈ। ਤੇ ਅੰਦਰ ਵੀ ਦੇਖ ਸਕਦੇ ਹੋ ਖਲਾਰਾ ਪੈ ਰਿਹਾ, ਖੜ ਜਾਓ ਮੈਨੂੰ ਹੋਰ ਦੂਰ ਕਰਕੇ ਆਪਣਾ। ਦੇਖੋ ਅੰਦਰ ਵੀ ਖਲਾਰੇ ਪੈ ਰਹੇ ਨੇ, ਚਾਰ ਚੁਫੇਰੇ ਪਰਦੇ ਲਾ ਕੇ ਆਪਾਂ ਧੋ ਧਾ ਕੇ ਉਹ ਆਪਾਂ ਇੱਧਰ ਧਰਤੇ ਨੇ। ਤੇ ਮੰਮੀ ਅੰਦਰ ਆ, ਆ ਲੱਗੇ ਪਏ ਆ ਮੰਮੀ। ਹਾਂ ਮੰਮੀ ਕੈਸੀ ਹੋ?
ਠੀਕ ਆ ਪੁੱਤ, ਵਧੀਆ, ਤੁਸੀਂ ਦੱਸੋ?
ਕੀ ਕਰੀ ਜਾਂਦੀ ਹੈ?
ਮੈਂ ਜਾਲੇ ਲੱਗੀ ਹਾਂ।
ਮੰਮੀ ਦਾ ਕੱਦ ਨਹੀਂ ਪਹੁੰਚ ਰਿਹਾ, ਇਸ ਕਰਕੇ ਲਈ ਬੈਠੇ।
ਹਾਂ, ਤੁਸੀਂ ਤਾਂ ਹੈਲਪ ਨਹੀਂ ਕਰਦੇ, ਫਿਰ ਹੋਰ ਕੀ ਕਰਾਂ ਵਿਚਾਰੀ।
ਦੇਖ ਸਕਦੇ ਹੋ ਮੰਮੀ ਨੇ ਚਾਰ ਚੁਫੇਰੇ ਹੋਈ ਆਹ ਲਾਤੇ ਨੇ।
ਹਲੇ ਤਾਂ ਬਹੁਤ ਜੀ ਆਪਾਂ ਜੇ ਸੈਟਿੰਗ ਹੋ ਗਈ ਫਿਰ ਦਿਖਾਵਾਂਗੇ ਸੋਹਣਾ ਤੁਹਾਨੂੰ, ਕੰਪਲੀਟ ਕਰਕੇ ਫਿਰ ਦਿਖਾਵਾਂਗੇ ਤੁਹਾਨੂੰ, ਠੀਕ ਹੈ?
ਹਾਂ ਥੱਲੇ
ਇਹ ਖਲਾਰਾ ਬਹੁਤ ਸਾਰੇ ਸਾਰੇ ਕਮਰਿਆਂ 'ਚ
ਨਾਲ ਨਾਲ ਜੁੜੇ ਰਹੋ ਜੀ ਵੀਡੀਓ। ਤੇ ਇੱਧਰ ਵੀ ਦੇਖੋ ਜੀ ਆਪਣੀ ਬੈਠਕ ਆ, ਆਪਾਂ ਪਰਦੇ ਆ ਧਰੇ ਪਏ ਜੀ ਇਹਦੇ ਨੀਚੇ। ਉਹ ਉਹ ਆਪਾਂ ਸਾਰੇ ਪਰਦੇ ਧੋ ਧਾ ਕੇ ਬਸ ਕੱਲ ਨੂੰ ਇਸ ਵੇਲੇ ਮੈਂ ਟਾਸਕ ਦਿੱਤਾ ਮੰਮੀ ਨੂੰ ਵੀ ਕੱਲ ਨੂੰ ਇਸ ਵੇਲੇ ਮੰਮੀ ਆਪਾਂ ਨਾ ਪੋਚਾ ਲਾ ਦੇਣਾ ਇਸ ਵੇਲੇ।
ਸਾਰੇ ਕੋ ਕੱਪੜੇ ਦਾ। ਹਾਂ ਪੁੱਤ, ਆਪਾਂ ਕਿਹੜਾ ਦਮ ਲੈਣਾ ਹੁਣ, ਆਪਾਂ ਫਟਾਫਟ ਕਰੀ ਆ ਕਰਕੇ ਛੱਡਾਂਗੇ ਹੁਣ।
ਦੇਖੋ ਜੀ
ਬਹੁਤ ਲੇਟ ਹੋ ਗਿਆ ਆਪਾਂ ਤਾਂ,
ਵਾਈਫਾਈ,
ਆਪਾਂ ਬਹੁਤ ਲੇਟ ਚੱਲ ਰਹੇ ਹਾਂ।
ਐਲ ਸੀ ਡੀ, ਆਪਣਾ ਬਾਕਸ ਧਰਨ ਵਾਲਾ ਆ ਗਿਆ, ਮਿਲਰ ਆ ਗਿਆ ਐਂਡ ਸੋਫੇ। ਠੀਕ ਹੈ ਜੀ, ਨਾਲ ਨਾਲ ਜੁੜੇ ਰਹੋ ਵੀਡੀਓ ਦੇ। ਤੇ ਕਿਹੜਾ ਇੰਨੀ ਕੁ ਸਫਾਈ ਹੋਈ ਹੈ ਤੁਸੀਂ ਦੇਖ ਹੀ ਸਕਦੇ ਹੋ ਪਿੱਛੇ ਹਨਾ, ਤੇ ਨਾਲ ਨਾਲ ਅੱਗੇ ਵੀ ਤੁਹਾਨੂੰ ਦਿਖਾਈ ਜਾਵਾਂਗੇ।
ਦੇਖੋ ਜੀ ਆਪਣੇ ਪੁਰਾਣੇ ਮੰਜਿਆਂ ਦੇ ਡਿਜ਼ਾਈਨ, ਅੱਜ ਕੱਲ੍ਹ ਇਹੋ ਜਿਹੇ ਮੰਜੇ ਦੇਖਣ ਨੂੰ ਬਹੁਤ ਘੱਟ ਮਿਲਦੇ ਨੇ। ਤੇ ਦੇਖ ਸਕਦੇ ਹੋ ਇਹੋ ਜਿਹੇ ਡਿਜ਼ਾਈਨ ਨਾ ਅੱਜ ਕੱਲ੍ਹ ਬਹੁਤ ਜਿਹੜੇ ਪੁਰਾਣੇ ਜ਼ਮਾਨੇ ਦੇ ਮੰਜੇ ਆ, ਮਤਲਬ ਕਿ ਪੁਰਾਣੇ ਜ਼ਮਾਨੇ ਜਿਨ੍ਹਾਂ ਦੇ ਸਾਹਮਣੇ ਹੋਏ ਨਾ ਮੰਜੇ, ਉਹਨਾਂ ਦੇ ਘਰੇ ਹੀ ਹੈ ਬਸ ਇਹੋ ਜਿਹੇ ਮੰਜੇ। ਨਹੀਂ ਅੱਜ ਕੱਲ੍ਹ ਇਹ ਕੋਈ ਮੰਜੇ ਰੱਖਦਾ ਨਹੀਂ ਜੀ। ਦੇਖ ਸਕਦੇ ਹੋ ਕਿੰਨਾ ਸੋਹਣਾ ਡਿਜ਼ਾਈਨ ਹੈ ਇਹ ਦੇਖੋ। ਇਹੀ ਬਸ ਆਪਣੇ ਪੰਜਾਬੀਆਂ ਕੋਲ ਨਵੀਆਂ ਨਵੀਆਂ ਖਾਸੀਅਤਾਂ ਨੇ। ਆਹ ਦੇਖੋ ਸਟਾਰਸ ਆ ਗਏ ਜੀ, ਸਟਾਰਸ, ਇਹ ਸ਼ੇਪ ਆ ਗਈ ਸਟਾਰਸ ਵਾਲੀ। ਦੇਖੋ ਦੂਰੋਂ ਦੇਖੋ ਕਿੰਨਾ ਸੋਹਣਾ ਲੱਗਦਾ ਦੇਖਣ 'ਚ, ਬਾਹਰੋਂ ਆਏ ਇਹਨੂੰ ਵੀ ਪੂਰਾ ਵਧੀਆ ਲੱਗਦਾ ਦੇਖਣ 'ਚ ਇਹ ਜੀ। ਇਹੀ ਖਾਸੀਅਤ ਆਪਣੇ ਪੰਜਾਬ ਦੀ। ਉਹ ਦੇਖੋ ਭੌਂਕੀ ਜਾਂਦਾ ਉਹਨਾਂ ਨੂੰ ਮੱਝਾਂ ਨੂੰ। ਤੇ ਆਹ ਮੱਝਾਂ ਦੇਖੋ ਜੀ, ਇਹ ਨਾ ਆਪਣੇ ਅੰਦਰੇ ਚੂਹੀਆਂ ਆ ਗਈਆਂ ਸੀ, ਚੂਹੀਆਂ ਨੇ ਟੁੱਕਤਾ ਜੀ। ਆਹ ਦੇਖੋ ਇੱਥੋਂ ਬਹੁਤ ਔਖੇ ਹੋਏ ਇਹ ਜੀ ਬਣਾਉਣੇ, ਪਰ ਚੂਹੀਆਂ ਨੇ ਟੁੱਕਤਾ ਤੇ ਹੁਣ ਬਹੁਤ ਅਫਸੋਸ ਹੋ ਰਿਹਾ ਸੀ ਆਪਾਂ ਨੂੰ। ਤੇ ਆਪਾਂ ਅੰਦਰੇ ਦਵਾਈ ਵੀ ਧਰੀ ਸੀ, ਆਪਾਂ ਤੋਂ ਮਰੀਆਂ ਨਹੀਂ, ਦਵਾਈ ਮਤਲਬ ਕਿ ਘੱਟ ਵਧੀਆ ਸੀਗੀ। ਇੱਕ ਮੰਜਾ ਡੈਡੀ ਨੇ ਫਾਈਨਲੀ ਕੰਪਲੀਟ ਕਰਤਾ। ਕਿਉਂ ਡੈਡੀ? ਤੇ ਬਸ ਇਹਨਾਂ ਨੂੰ ਆਪਾਂ ਹਟ ਜਾ ਓਏ, ਹਟ ਜਾ ਮੈਕਸ। ਇਹ ਤੇ ਬਹੁਤ ਲੱਗਦੀ ਹੈ ਮੱਝ ਜੀ, ਦੇਖੋ ਕਿਵੇਂ ਕਰ ਰਹੀ ਹੈ। ਚਲੋ ਅੱਗੇ ਅੱਗੇ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਨਾਲ ਦਾ ਦਿਖਾਈ ਜਾਵਾਂਗੇ।
ਤੈਨੂੰ ਕਰਨੀ ਪੈਣੀ।
ਮਿੱਤਰੋ ਪੰਜ ਵੱਜ ਚੁੱਕੇ ਨੇ, ਹਲੇ ਵੀ ਦੀਵਾਲੀ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਦੇਖ ਸਕਦੇ ਹੋ ਫੁੱਲ ਮੰਜੇ ਮੁੰਜੇ ਇੱਧਰ ਬਾਹਰ ਕੱਢ ਦਿੱਤੇ ਨੇ ਤੇ ਇੱਧਰ ਮੰਮੀ ਤੇ ਡੈਡੀ ਜ਼ੋਰ ਆਪਣਾ ਜ਼ੋਰ ਦਿਖਾਉਂਦੇ ਹੋਏ, ਪ੍ਰਦਰਸ਼ਨ ਕਰਦੇ ਹੋਏ। ਮੰਮੀ ਡੈਡੀ
ਮਾੜਾ ਜਿਹਾ ਕਰੀ, ਮਾੜਾ ਜਿਹਾ ਬਾਹਰ।
ਮੰਜਾ ਹਿਲਾਓ, ਬੈੱਡ ਹਿਲਾਉਣ ਦੀ ਕੋਸ਼ਿਸ਼ ਕਰ ਰਿਹਾ। ਬੈੱਡ ਵੀ ਪੁਰਾਣੇ ਹੋ ਗਏ, ਮੈਨੂੰ ਲੱਗਦਾ ਇਹ ਆ ਗੱਲੀ ਜਾਂ
ਹੁਣ ਸਾਨੂੰ ਦੁਬਾਰਾ ਦਾ ਵਿਆਹ ਕਰਨਾ ਪੜੇਗਾ।
ਮੈਨੂੰ ਲੱਗਦਾ ਬੈੱਡ ਨਵੇਂ ਲਿਆਉਣੇ ਪੈਣੇ ਆ ਮੰਮੀ ਜਾਨ। ਮੈਨੂੰ ਲੱਗਦਾ
ਅਜੇ ਨਹੀਂ ਹੁੰਦੇ ਅਗਲੇ ਸਾਲ। ਹੁਣ ਤਾਂ ਭਰਾਵਾ ਡੂਢ ਲੱਖ ਰੁਪਇਆ ਮੱਝ ਤੇ ਲੱਗ ਗਿਆ।
ਦੇਖ ਓਏ,
ਨੋ, ਹੁਣ ਨੀ ਕੁਛ ਵੀ ਲਿਆਉਂਦੇ,
ਮੈਨੂੰ ਲੱਗਦਾ ਬੈੱਡ ਨਵੇਂ ਲਿਆਉਣੇ ਪੈਣੇ ਆ।
ਹੁਣ ਨਹੀਂ ਲਿਆਉਂਦੇ।
ਐਲ ਸੀ ਡੀ ਸਾਹਮਣੇ ਨਵੇਂ ਬੈੱਡ ਹੋਣ, ਬਾਜੀ ਬਾ ਕੀ ਬਾਤਾਂ ਨੇ।
ਖੜ ਜਾ, ਦੇਖ ਲੈਂਦੇ ਨਾ ਤਾਂ ਹੋਰ ਦੋ ਫਿਰ ਹੋਰ ਨਾਲ ਹੀ ਸਾਰੇ ਨਾਲ ਕੋਈ ਬਣਾਉਣਾ।
ਹੈਲੋ ਮਿੱਤਰੋ, ਕਰੋ ਸਫਾਈ ਤੁਸੀਂ ਵੀ ਘਰ ਦੀ। ਦੇਖੋ ਆਪਾਂ ਕਲੀਨਰ ਮਾਰਿਆ।
ਰਮਾਨਾ ਬੈਠ ਲਗਾ।
ਨਾ ਨਾ ਜੀ, ਮੈਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਆਪਣੀ ਫੈਮਿਲੀ ਨੂੰ।
ਮੈਂ ਤਾਂ ਕਰੂੰ, ਮੇਰਾ ਕੀ ਹੈ,
ਮੰਮੀ ਵੀ ਤੇ ਡੈਡੀ ਜ਼ੋਰ ਦਿਖਾਉਂਦੇ ਹੋਏ, ਅਰਮਾਨ ਵੀ ਮਾੜਾ ਮੋਟਾ ਜ਼ੋਰ।
ਮੈਂ ਤਾਂ ਕਰੂੰਗੀ।
ਜਦੋਂ ਮੈਂ ਹੱਥ ਪਾ ਲਿਆ ਉਦੋਂ ਤੁਸੀਂ ਹਿੱਲ ਪਏ। ਹੁਣ ਇੱਕ ਦੋ ਤਿੰਨ, ਆਹ ਦੇਖੋ ਜੀ, ਦੇਖੋ
ਲੈ
ਚੱਕੋ ਜੀ, ਮਾੜਾ ਜਿਹਾ ਹੋਰ ਇੱਧਰ ਕਰੋ ਜੀ। ਦੇਖੋ ਕਿ ਵਿੱਚ ਵਿੱਚ ਪਈ ਹੈ।
ਓਕੇ,
ਬਹੁਤ ਸੋਹਣੀ ਜੋੜੀ ਹੈ, ਰੱਬ ਤੁਹਾਡੀ ਜੋੜੀ ਨੂੰ ਸਹੀ ਸਲਾਮਤ ਬਖਸ਼ੇ।
Thank you ਬੇਟਾ।
ਕਰੀ ਜਾਓ ਕੰਮ ਜ਼ੋਰਾਂ ਦੇ ਨਾਲ, ਆਪਾਂ ਵੀ ਨਾਲ ਜੁੜੇ ਹੋਏ ਹਾਂ
ਬੜਾ ਪਿਆਰਾ ਆਟਾ ਕੱਟ ਆ ਗਿਆ, ਉਹਦੇ ਹੱਥ ਆ ਗਿਆ।
ਜੀ ਮਿੱਤਰੋ। ਤੇ ਹੁਣ ਮੰਮੀ ਨਾ ਕੱਢਣ ਲੱਗੇ ਧਾਰ, ਤੇ ਮੈਕਸ ਹੈ ਨਾ ਧਾਰ ਕੱਢਣ ਵੇਲੇ ਇੱਥੇ ਬਹਿ ਜਾਂਦਾ। ਇਹਨੂੰ ਐ ਜਦੋਂ ਮੰਮੀ ਧਾਰ ਕੱਢ ਲੈਂਦੀ ਹੈ, ਉਦੋਂ ਫਿਰ ਇਹ ਮੰਮੀ ਦੇ ਨਾਲ ਨਾਲ ਜਾਊਗਾ। ਦੁੱਧ ਅੰਦਰੇ ਮੰਮੀ ਰਸੋਈ ਦੇ ਵਿੱਚ ਲੈ ਕੇ ਜਾਂਦੀ ਹੈ ਨਾ, ਫਿਰ ਮੰਮੀ ਨਾਲ ਨਾਲ ਅੰਦਰੇ ਜਾਊਗਾ ਵੀ ਮੈਨੂੰ ਹੁਣ ਦੁੱਧ ਪਾਊਗੀ ਮੰਮੀ। ਹੁਣ ਓਨਾ ਚਿਰ ਇੱਥੇ ਹੀ ਬੈਠਾ ਰਹੂਗਾ। ਤੇ ਇੱਧਰ ਮੰਮੀ ਕੱਟੀ ਨੂੰ ਜਗਾਈ ਜਾਂਦੀ ਹੈ, ਤੇ ਓਨਾ ਚਿਰ
ਹੂੰ ਹੂੰ ਇਹ ਰੂਟੀਨ ਰੋਜ਼ ਦਾ ਤੁਹਾਨੂੰ ਕਦੇ ਫੇਰ ਵੀ ਦਿਖਾਵਾਂਗੇ ਰੋਟੀ ਰੋਜ਼ਾਨਾ ਦਾ।
ਰੋ ਰੋਜ਼ ਦਾ ਰੂਟੀਨ ਆਈ ਬਹੁਤ ਵਧੀਆ ਇਹਦੀ, ਗੁੱਡ ਉਹ ਹੈ ਮੈਨਰਸ ਹੈ
ਇੱਕ ਇਹਦੀ ਇਹ ਬਹੁਤ ਵਧੀਆ ਗੱਲ, ਰਸੋਈ 'ਚ ਨਹੀਂ ਹਜੇ ਤੱਕ ਵੜਿਆ ਅਰਮਾਨ, ਆਪਣਾ ਕੋਕੋ ਵੀ ਵੜ ਜਾਂਦਾ ਸੀ ਮੰਮੀ ਚੋਟ।
ਆਪਣਾ। ਇਹ ਨਾ ਹਾਲੇ ਰਸੋਈ 'ਚ ਨਹੀਂ ਵੜਿਆ ਜੀ, ਰਸੋਈ ਦੇ ਉੱਥੇ ਬਾਹਰ ਕੇ ਬਹਿ ਜਾਂਦਾ ਇਹ, ਪਰ ਅੰਦਰ ਇਹ ਵੜਿਆ ਨਹੀਂ। ਡੈਡੀ ਦਿਖਾਵਾਂ ਜੀ ਤੁਹਾਨੂੰ ਕੀ ਕਰੀ ਜਾਂਦਾ ਮੈਂ। ਇਹ ਚਾ ਆ ਖੜਾ ਡੈਡੀ। ਇਹਦੇ ਵਿੱਚ ਹੀ ਤੂੜੀ ਪੈ ਰਹੀ ਹੈ। ਆਪਣਾ ਤੂੜੀ ਨਹੀਂ ਪਾ ਇੱਧਰ ਪਾਉਣੇ ਹੁੰਦੇ ਜਦੋਂ, ਇਹਦੇ ਵਿੱਚ ਉੱਡ ਉੱਡ ਪੈ ਜਾਂਦੀ ਹੈ। ਦੇਖੋ, ਆਪਾਂ ਨੂੰ ਇਹਦਾ ਹੱਲ ਦੱਸਿਓ ਜੀ, ਨਾ ਛੇਤੀ ਨਿਕਲ ਜੇ। ਕਲੀਨਰ ਜਿਹਾ ਲਿਆ ਨਾ ਡੈਡੀ, ਉਹ ਹਵਾ ਜੀ ਵਾਲਾ ਯਾਰ, ਫੜ ਜਾ ਮੈਂ। ਚਲੋ ਕਰੀ ਜਾਓ ਤੁਸੀਂ। ਤੇ ਮੰਮੀ ਬਸ ਧਾਰ ਧੂਰ ਕੱਢ ਕੇ ਫਿਰ ਆਪਾਂ ਦੁਬਾਰਾ ਲੱਗਾਂਗੇ ਕੰਮ ਤੇ ਜੀ। ਉਹਨੇ ਤੁਸੀਂ ਵੀ ਉਹ ਕਰੋ, ਇੰਤਜ਼ਾਰ ਕਰੋ ਅਗਲੇ ਕੰਮ ਦਾ। ਮਿੱਤਰੋ, ਅੱਜ ਹੈਗਾ ਦੂਸਰਾ ਦਿਨ ਆਪਣਾ ਸਫਾਈ ਦਾ। ਦੇਖ ਸਕਦੇ ਹੋ ਗਾਹ ਪੈ ਰਿਹਾ ਘਰ ਦੇ ਵਿੱਚ ਫੁੱਲ। ਮੰਮੀ ਨੇ ਆਪਣਾ ਵਿਆਹ ਵਾਲਾ ਮੇਜ਼ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਾ। ਤੇ ਦੇਖ ਸਕਦੇ ਹੋ ਡੈਡੀ ਜੀ ਉਹਨਾਂ ਦੇ ਸਾਹਮਣੇ ਬੈਠੇ ਅਰਦਾਸ ਕਰੀ ਜਾਂਦੇ ਆ, ਸਾਰਾ ਤੋੜਤਾ। ਤੇ ਹੁਣ ਬਸ ਘਾਟ ਬਟੀ ਹੈ, ਘਾਟ ਬਚੀ ਹੈ ਮੰਮੀ ਦੇ ਬੈੱਡਾਂ ਦੀ, ਇਹ ਵੀ ਬਚੇ ਹੋਏ ਆ, ਹਲੇ ਟੁੱਟ ਨਹੀਂ ਸਕਦੇ। ਤੇ ਇੱਕ ਮੰਮੀ ਦਾ ਸ਼ੀਸ਼ਾ। ਤੇ ਜੀ ਦੇਖ ਸਕਦੇ ਹੋ ਗਾਹ ਗੂਹ ਫੁੱਲ ਪੈ ਰਿਹਾ। ਤੁਹਾਨੂੰ ਪਤਾ ਹੀ ਹੈ ਦੀਵਾਲੀਆਂ ਵੇਲੇ ਇਹੋ ਜਿਹੇ ਗਾਹ ਪੈ ਜਾਂਦੇ ਆ। ਚਲੋ ਘਰ ਵੀ ਸਫਾਈ ਜ਼ਰੂਰੀ ਹੁੰਦੀ ਹੁੰਦੀ ਹੈ, ਲక్ష్ਮੀ ਆਉਂਦੀ ਹੈ ਘਰੇ। ਆਪਾਂ ਜਾਲੀਆਂ ਵੀ ਸਾਫ਼ ਕਰਤੀਆਂ ਜੀ। ਜਾਲੀਆਂ ਦੇ ਵਿੱਚ ਆਪਣੇ ਨਾ ਇੱਥੇ ਬਹੁਤ ਤੂੜੀ ਫਸੀ ਪਈ ਹੈ ਆਹ ਜਗ੍ਹਾ ਤੇ ਜੀ, ਤੇ ਇੱਥੋਂ ਕੱਢ ਰਹੇ ਸੀ ਡੈਡੀ ਆਪਣੇ। ਨਿਕਲ ਗਈ ਡੈਡੀ ਹੈਂ?
ਹੂੰ।
ਤੇ ਮੰਮੀ ਇੱਧਰ ਲੱਗੇ ਪਏ ਆ ਜੀ ਆਹ ਕਮਰੇ ਦੇ ਵਿੱਚ।
ਦੇਖ ਸਕਦੇ ਹੋ ਬੈਠ ਕੇ ਵੀ ਫੁੱਲ ਗਾਹ ਪੈ ਰਿਹਾ। ਬਸ ਕੱਲ੍ਹ ਨੂੰ ਵਧੀਆ ਸਫਾਈ ਹੋ ਸਕਦੀ ਆਪਣੇ ਘਰ ਦੇ ਵਿੱਚ, ਕੱਲ੍ਹ ਤੱਕ ਹੋ ਜੂ। ਨਾਲ ਨਾਲ ਜੁੜੇ ਰਹੋ ਜੀ।
ਦੇਖੋ ਜੀ, ਅਰਮਾਨ ਬੈਠਾ ਆਪਣਾ ਸਾਰੇ ਭਾਂਡੇ ਲਈ, ਭਾਂਡਿਆਂ ਵਾਲਾ ਭਾਈ ਬਣ ਗਏ। ਸਾਰਾ ਸਮਾਨ ਇਹਨੇ ਹੱਲਣ ਨਹੀਂ ਦਿੱਤਾ। ਦੇਖੋ ਕਿਹੜੇ ਕਿੰਨੇ ਘੈਂਟ ਲਈ ਬੈਠਾ ਹੈ। ਦੇਖੋ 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 ਕਿੰਨਾ ਸਮਾਨ। ਠੀਕ ਹੈ ਜੀ, ਹੁਣ ਆਪਾਂ ਖਲਾਰਾ ਚੱਕ ਦਈਏ ਸਾਰਾ।
ਇਹ ਪੁਰਾਣੀਆਂ ਬੁੱਕਾਂ ਆ ਗਈਆਂ ਜੀ ਇੱਧਰ, ਜਿਹੜੀਆਂ ਮੇਰੀ ਨੌਵੀਂ ਦਸਵੀਂ ਵਾਲੀਆਂ ਸੀਗੀਆਂ, ਅੱਠਵੀਂ ਵਾਲੀਆਂ ਹੋ ਗਈਆਂ ਜਿਵੇਂ। ਤੇ ਇੱਧਰ ਤੁਸੀਂ ਚੈੱਕ ਕਰੋ ਵਾਈਬ, ਪੂਰਾ ਸਰਾ ਬਣ ਗਿਆ ਜੀ ਘਰ, ਕਮਰਾ ਆਪਣਾ। ਤੇ ਹਲੇ ਆਪਣੇ ਬਰਾਂਡੇ ਤਾਂ ਜੀ ਦੇਖ ਸਕਦੇ ਹੋ ਗਾਹ ਤਾਂ ਹਲੇ ਬਹੁਤ ਸਾਰਾ ਇੱਧਰ ਬਾਹਰ ਇੰਨਾ ਕਚਰਾ ਸੀਗਾ।
ਇੰਨਾ ਕੱਢਤਾ ਦੇਖੋ ਹਨਾ, ਕਿੰਨਾ ਗੰਦ ਹੈ ਜੇ ਤਾਂ ਬੈਠਕ ਭਰੀ ਪਈ ਹੈ।
ਚੱਲ ਵਧੀਆ ਜੀ, ਚੱਲ ਊਂ ਵਧੀਆ ਜੀ ਨੇ ਦੀਵਾਲੀ ਬਣਾਈ ਹੈ।
ਦੋਨੇ ਕਮਰੇ ਸਾਫ਼ ਹੋ ਗਏ।
ਜੇ ਦੀਵਾਲੀ ਨਾ ਬਣਾਉਂਦਾ ਬੁੜੀਆਂ ਕਿੱਥੇ ਕੰਮ ਕਰਦੀਆਂ ਸੀ ਐਵੇਂ।
ਆ ਕਮਰਾ
ਕੱਲਾ ਝਾੜੂ ਲਾ ਕੇ ਦਿਖਾਤਾ ਸੀ।
ਅੱਛਾ
ਤੇ ਆਹ ਕਲੀ ਆਪਣੀ ਇੱਕ ਬੈਠ ਕਰੇਗੀ ਜੀ। ਇੱਧਰਲਾ ਕਮਰਾ ਵੀ ਆਪਣਾ ਹੋ ਗਿਆ ਸਾਫ਼, ਤੇ ਦੇਖੋ ਤੁਸੀਂ ਚੈੱਕ ਕਰੋ। ਤੇ ਅਗਲੀ ਜੀ ਮਿੱਤਰੋ, ਮੰਮੀ ਫਸ ਗਈ ਉੱਤੇ ਜੀ, ਹੁਣ ਨੀਚੇ ਕੱਦ ਨਹੀਂ ਆ ਰਿਹਾ।
ਆ ਗਿਆ ਨਾ ਹੈ।
ਆਇਆ ਨਾ ਵੀ ਨੀਚੇ
ਮੈਂ ਤਾਂ ਡਰੀ ਜਾਂਦੀ,
ਹੈਂ।
ਮੈਨੂੰ ਤਾਂ ਬਹੁਤ ਘਬਰਾਹਟ ਹੋਈ ਜਾਂਦੀ ਅਰਮਾਨ।
ਹੂੰ ਅੱਧਾ ਘੰਟਾ ਹੋ ਗਿਆ ਇਹਨੂੰ ਉੱਤੇ ਬੈਠੀ ਨੂੰ। ਪੰਜ ਚਾਲੀ ਹੋਏ ਸੀ ਜਦੋਂ ਦੀ ਇਹ ਜੀ ਕਰੀ ਜਾਂਦੀ ਹੈ, ਤੇ ਹੁਣ ਛੇ ਵੱਜ ਕੇ ਤਿੰਨ ਮਿੰਟ ਹੋ ਗਏ। ਦੇਖ ਸਕਦੇ ਹੋ ਕੀ ਕਰ ਰਹੀ ਹੈ ਅੰਦਰ ਬੈਠੀ। ਪਤਾ ਹੀ ਆਪਣੇ ਘਰੇ ਦੀਵਾਲੀ ਦੀਆਂ ਚੱਲ ਰਹੀਆਂ ਨੇ ਸਫਾਈ ਸਫਾ ਸਾਫ ਸਫਾਈਆਂ।
ਦੇਖੀ ਮਾਣ,
ਤੇ ਇੱਧਰ ਮੰਮੀ ਦੇਖ ਸਕਦੇ ਹੋ ਮੰਜੇ ਦੇ ਉੱਤੇ ਕਵਰ ਚੜਾਈ ਜਾਂਦੇ ਨੇ, ਤੇ ਨਾਲ ਆਪਣੀ ਦਾਦੀ ਮਾਂ ਵੀ ਲੱਗੇ ਹੋਏ ਨੇ।
ਇਹ ਆਪਣੇ ਨਿਊ ਮੰਜੀ ਦੇ ਕਵਰ ਨੇ,
ਆਪਣੇ ਨਵੇਂ ਮੰਜੇ ਹੈ ਜੀ ਇਹ ਮੇਨ, ਜਿਹੜੇ ਕੋਈ ਵੱਡੇ ਤਿਉਹਾਰ ਤੇ ਬਾਹਰ ਨਿਕਲਦੇ ਆ, ਜਿਵੇਂ ਕੋਈ ਰਿਸ਼ਤੇਦਾਰ ਹੋਵੇ ਜਾਂ ਕੋਈ ਫੰਕਸ਼ਨ ਹੋਵੇ ਉਹਦੇ ਬਾਹਰ ਨਿਕਲਦੇ ਨਹੀਂ, ਅੰਦਰ ਹੀ ਰਹਿੰਦੇ ਆ।
ਨਵੇਂ ਕਵਰ
ਜਿਵੇਂ ਕਿ ਕਮਾਂਡੋ ਨੇ ਹੁੰਦੇ ਸਪੈਸ਼ਲ ਫੋਰਸ, ਵੱਡੇ ਕੰਮ ਵੇਲੇ ਬਾਹਰ ਆਉਂਦੇ ਆ ਫਿਰ ਇਹ। ਛੋ ਨਹੀਂ ਊਂ ਛੋਟੇ ਕੰਮਾਂ ਵਾਸਤੇ ਇਹ ਹੈਗੇ ਆ। ਤੇ ਇੱਧਰ ਦੇਖ ਸਕਦੇ ਹੋ ਵਿਹੜਾ ਆਪਣਾ ਫੁੱਲ ਭਰਿਆ ਪਿਆ।
ਕੰਪਲੀਟ ਹੋ ਗਏ ਜੀ।
ਅੰਦਰੋਂ ਤੁਹਾਨੂੰ ਦਿਖਾਉਂਦੇ ਆ, ਅੰਦਰੋਂ ਦੇਖ ਸਕਦੇ ਹੋ, ਅੰਦਰੋਂ ਫੁੱਲ ਸਫਾਈ ਹੋ ਗਈ।
ਅੱਜ ਦਾ ਦਿਨ ਹੋਰ ਹੈ, ਇੱਕ ਪਹਿਲਾਂ ਝੋਲਾ ਚੱਕ ਲਿਆ, ਹੁਣ ਚੁੱਪ ਚੁੱਪ ਕਰ।
ਆਹ ਦੇਖੋ ਜੀ
ਫਿਰ ਦੱਸਣਾ ਮੈਂ ਰੋਟੀ ਚਾਹ ਨਹੀਂ ਮੈਂ ਕਰਨਾ
ਸਾਰਾ ਕੁਝ ਸੈੱਟ ਅੰਦਰੋਂ।
ਪਲੀਜ਼।
ਅੰਦਰੋਂ ਹੋ ਗਈ ਸਫਾਈ, ਬਸ ਵਿਹੜੇ 'ਚ ਰਹਿ ਗਈ, ਹੁਣ ਵਿਹੜੇ 'ਚ ਆ ਗਈ ਸਫਾਈ। ਆਹ ਦੇਖੋ ਬੀਬੀ ਇੱਧਰ ਮਾਰੀ ਜਾਂਦੀ ਹੈ ਝਾੜੂ।
ਹੈਲੋ ਕਰ ਦੇ, ਹੈਲੋ ਕਰ ਦੇ।
ਆਪਣੀ ਗਲੀ ਰਸੋਈ ਵੀ ਪਈ ਹੈ। ਕਿਵੇਂ ਬੀਬੀ ਕੈਸੀ ਹੋ, ਕਿਵੇਂ ਹੋ?
ਠੀਕ ਹੈ ਪੁੱਤ, ਠੀਕ ਹੈ।
ਤੇ ਵੈਦਰ ਵੀ ਚੈੱਕ ਕਰ ਸਕਦੇ ਹੋ ਮੌਸਮ। ਮੱਝ ਪਾ ਲਾਈਟ ਆਈ ਨਹੀਂ ਜੀ ਆਪਣੇ ਪਿੰਡ ਦੇ ਵਿੱਚ, ਤੇ ਆਪਣੀ ਮੱਝ ਮਾਰੀ ਜਾਂਦੀ ਆ ਸਿੰਗ, ਕਿਉਂਕਿ ਇਹਨੂੰ ਅੱਚ ਵੀ ਲੱਗੀ ਪਈ ਆ ਨਹਾਉਣ ਦੀ।
ਪਾਣੀ ਬਹੁਤ ਛੇਤੀ ਜਾਂਦੀ ਹੈ, ਸੁਨੇਹਾ ਦਿੰਦੀ ਹੈ।
ਤੇ ਮੰਮੀ ਇੱਧਰ ਕੱਪੜੇ ਕਵਰ ਚੜਾਈ ਜਾਂਦੇ ਨੇ ਕੱਪੜੇ ਦੇ।
ਨਵਾਂ ਕਰਕੇ ਸੌਣ ਮਾਰਨੀ ਪਊਣਾ ਇੱਥੇ ਪਹਿਲਾਂ, ਸੌਣ ਮਾਰ ਕੇ ਫਿਰ ਚੜੂ ਅਰਮਾਨ।
ਅੱਛਾ,
ਇਹ ਡੈਡੀ ਆ ਰਹੇ ਨੇ ਕੰਮ ਤੇ ਮੱਲੋ ਮੱਲੀ ਸਾਡੇ ਉੱਤੋਂ ਦੀ ਹੋ ਹੋ।
ਬਿਮਾਰ ਹੋ ਰਹੇ ਨਾਲੇ ਹਨਾ। ਕਬੂਤਰ ਵੀ ਉੱਡੇ ਫਿਰਦੇ ਇੱਧਰ। ਬੀਬੀ ਬੋਲੀ ਆਉਂਦੀ ਹੈ ਤੈਨੂੰ? ਬੋਲੀ ਆਉਂਦੀ ਹੈ? ਬੋਲੀ ਸੁਣਾ ਬੀਬੀ ਤੂੰ।
ਆਹੋ
ਬੋਲੀ ਆਉਂਦੀ ਨੀ ਬੀਬੀ ਨੂੰ ਗਾਈਸ।
ਬੀਬੀ ਆਉਂਦੀ ਹੈ ਤੈਨੂੰ, ਆਉਂਦੀ ਕਿਉਂ ਨਹੀਂ? ਬੀਬੀ ਸੁਣਾ ਦੇ, ਦੀਵਾਲੀ ਵਾਲੀ ਸੁਣਾ ਦੇ,
ਦੀਵਾਲੀ ਵਾਲੀ ਸੁਣਾ ਦੇ ਬੀਬੀ।
ਸੁਣਾ ਦੇ ਬੀਬੀ, ਬੀਬੀ ਸੁਣਾ ਦੇ, ਇੱਕ ਸੁਣਾ ਦੇ।
ਹੈਂ,
ਕੈਮਰਾ ਆਫ ਕਰਕੇ ਫਿਰ ਬੀਬੀ ਸੁਣਾਊਗੀ ਆਪੇ, ਫਿਰ ਦੁਬਾਰਾ ਲਾ ਲਈ।
ਭੂਆ ਨੇ ਸੁਣਾਈ ਸੀ ਉਹਦੇ, ਭੂਆ ਨੇ ਸੁਣਾਈ ਸੀ, ਭੂਆ ਨੇ ਸੁਣਾਈ ਸੀ ਨਾ ਮੈਂ ਉਹਦੇ।
ਬੀਬੀ ਸੁਣਾ ਦੇ ਨਾ ਕੋਈ ਇੱਕ। ਉਹ ਤਾਂ ਬਾਲੀਆਂ ਘੰਟ ਜਾਂਦੀਆਂ ਨੇ। ਮੇਰੀ ਮਸ਼ੀਨ ਹੱਲ ਰਹੀ ਹੈ ਤੇ ਮੈਂ ਮਾਰ ਰਹੀ ਹਾਂ ਸਿਉਆਂ।
ਯਾ ਯੈਸ।
ਤੇ ਹੁਣ ਆਪਣਾ ਰਹਿ ਗਿਆ ਰਸੋਈ।
ਤੁਸੀਂ ਵੀ ਦੱਸਿਓ, ਤੁਸੀਂ ਕਰ ਲਈਆਂ ਜੀ ਘਰ ਦੀ ਸਫਾਈ, ਆਪਾਂ ਨੂੰ ਜ਼ਰੂਰ ਦੱਸਿਓ।
ਮੇਰਾ ਸਿਰ ਨਹਾਤੀ ਨਹੀਂ, ਤੇਲ ਨਹੀਂ ਲੱਗਿਆ ਤਾਂ ਵਾਲ ਖੁੱਲ ਰਹੇ ਹੋਣਗੇ। ਆਹੋ ਹੈਗਾ ਆਪਣੀ ਰਸੋਈਆਂ ਰਹਿ ਗਈਆਂ, ਚੁੱਲ੍ਹਾ ਰਹਿ ਗਿਆ ਆਪਣਾ, ਰਸੋਈਆਂ ਰਹਿ ਗਈਆਂ ਤੇ ਵਿਹੜਾ ਰਹਿ ਗਿਆ ਸਾਰਾ।
ਲੜੀ ਜਾਣ।
ਕੋਠੇ ਤੇ ਬਸ ਬੋਕਰ ਮਾਰਨ ਵਾਲੀ ਰਹਿ ਗਈ, ਫਿਰ ਫਤਿਹ ਕੰਮ ਆਪਣਾ। ਗੇਟ ਆਪਾਂ ਸਾਫ਼ ਕਰਿਆ ਸੀ ਉਹਦੇ ਨਾ ਮਨ,
ਹਾਂ,
ਤੇ ਬਾਥਰੂਮ ਲੈਟਰਿੰਗ ਵੀ ਪਏ ਆ ਤਾਂ ਵੀ ਬਾਹਰ ਬਾਹਰ ਰਹਿ ਗਿਆ, ਕਮਰਿਆਂ ਦਾ ਕੰਮ ਫਤਿਹ ਹੋ ਗਿਆ। ਬਾਹਰ ਬਾਹਰ ਦਾ ਕੋਈ ਚੱਕਰ ਨਹੀਂ, ਇਹ ਤਾਂ ਛੇਤੀ ਹੋ ਜੂਗਾ, ਅੰਦਰ ਵਾਲਾ ਔਖਾ ਹੋ ਜਾਂਦਾ।
ਚਲੋ ਨਾਲ ਨਾਲ ਜੁੜੇ ਰਹੇ ਜੋ ਜੋ ਆਪਾਂ ਕਰਾਂਗੇ ਆਪਣੀ ਸਫਾਈ ਆਊਗਾ, ਆਪਾਂ ਤੁਹਾਨੂੰ ਦਿਖਾਵਾਂਗੇ ਨਾਲ।
ਤੇ ਆਪਣੇ ਬਾਈ ਆਪਣੇ ਨਾਲ ਨੇ।
ਆਪਣੇ ਬਾਈ ਆਪਣੇ ਨਾਲ ਨੇ, ਮੈਂ ਵੀ ਨਾਲ ਤੁਹਾਡੇ। ਚਲੋ ਜੀ, ਤੇ ਸਾਰੇ ਕੰਬਲ ਆਪਾਂ ਪਾਏ ਪਏ ਸੁੱਕਣੇ ਜੀ ਕੋਠੇ ਤੇ। ਆਪਾਂ ਹੁਣੇ ਹੀ ਇਹ ਪਲਟਾ ਕੇ ਗਿਆ ਸੀ, ਮੈਂ ਇਹਨਾਂ ਦਾ ਪਾਸਾ ਪਲਟਾ ਕੇ ਗਿਆ ਸੀ। ਇੱਧਰ ਧੁੱਪ ਲੱਗ ਜੂ ਬੈਕ ਸਾਈਡ ਇਹਨਾਂ ਦੇ। ਤੇ ਦੇਖ ਸਕਦੇ ਹੋ ਕੋਠੇ ਉੱਤੇ ਵੀ ਆਪਾਂ ਸੁੱਕਣੇ ਪਏ ਪਏ ਬਲੌਗ। ਕੋਠੇ ਉੱਤੇ ਵੀ ਆਪਣਾ ਸੁੱਕੇ ਸੁੱਕਣੇ ਪਾ ਦਿੱਤੇ ਆਪਾਂ ਕੰਬਲ। ਤੇ ਨੀਚੇ ਮੰਮੀ ਵੀ ਲੱਗੀ ਪਈ ਹੈ ਕੰਮ। ਤੇ ਤੁਸੀਂ ਸਾਰੇ ਜਾਣੇ ਦੱਸਿਓ, ਤੁਸੀਂ ਕਰ ਲਿਆ ਜੀ ਘਰ ਦੀਆਂ ਸਫਾਈਆਂ? ਉਹ ਦੇਖੋ ਮੰਮੀ ਵੀ ਨੀਚੇ ਲੱਗੀ ਪਈ ਹੈ।
ਉਹ ਚਾਰ ਮੰਜੇ ਜਿਹੜੇ ਆਪਣੇ ਉਹ ਮੇਨ ਆ ਘਰ ਦੇ, ਆਪਾਂ ਉਹੀ ਮਤਲਬ ਕਿ ਆਪਣੇ ਬਾਹਰ ਪਏ ਹੁੰਦੇ। ਜਿਹੜੇ ਆਪਣੇ ਦੂਜੇ ਸੀਗੇ ਉਹ ਆਪਣੇ ਹੀ ਆਉਣ ਜਾਣ ਵਾਲੇ ਆ, ਵੀ ਕਈ ਵਾਰੀ ਕੋਈ ਬਾਹਰੋਂ ਰਿਸ਼ਤੇਦਾਰ ਹੁੰਦਾ, ਜਿਵੇਂ ਰਾਤ ਨੂੰ ਨਾ ਕੱਟਣੀ ਹੁੰਦੀ, ਆਪਾਂ ਫਿਰ ਉਹ ਕੱਢਦੇ ਆ ਬਾਹਰ। ਤੇ ਨਹੀਂ ਆਪਣੇ ਮੇਨ ਹੀ ਆ। ਅੰਦਰੋਂ ਵੀ ਆਪਾਂ ਦੇਖੋ ਸਫਾਈ ਕਰਤੀ। ਤੇ ਰਾਤ ਜਦੋਂ ਹਲਾਈ ਜਾਂਦਾ ਸੀ ਤਾਂ ਇਹਦੀ ਆ ਪੈਪ ਦੀ ਚੂੜੀ ਟੁੱਟ ਗਈ ਮੈਥੋਂ, ਇਹ ਲੈ ਕੇ ਆਉਣ ਵਾਲੀ ਹੈ। ਤੇ ਇੱਧਰ ਦੇਖ ਸਕਦੇ ਹੋ, ਆ ਵੀ ਸੁੱਤਾ ਪਿਆ ਆਪਣਾ ਸ਼ਿਕਾਰੀ ਅੱਜ, ਇਹਨੂੰ ਮੈਂ ਪ੍ਰਿੰਟ ਖਵਾਤੀ, ਨਸ਼ਾ ਚੜਿਆ ਪਿਆ ਇਹਨੂੰ। ਤੇ ਦੇਖੋ ਜੀ, ਹਾਂ ਦੇਖੋ ਜੀ, ਚਮਕਾਤਾ ਨਾ ਮੰਮੀ ਨੇ, ਗੁੱਡ ਜੌਬ।
ਖੜਾ ਕਰਦਾ ਮੈਂ। ਆਪ ਤਾਂ ਕਿ ਸੜੇ ਬਲੇ ਫਿਰਦੇ ਹਾਂ ਅਸੀਂ, ਆਪ ਤਾਂ ਅਸੀਂ ਸੜੇ ਬਲੇ ਫਿਰਦੇ ਹਾਂ, ਘਰ ਚਮਕਾਈ ਜਾਂਦੇ।
ਤੇ ਸਾਰਾ ਕੁਛ ਆਪਾਂ ਪੱਖੇ ਪੁੱਖੇ ਇੱਧਰੋਂ ਸਾਰੇ ਕੁਛ ਸਾਫ਼ ਕਰਤੇ ਜੀ ਅੰਦਰੋਂ, ਬਸ ਆਹ ਬਾਹਰੋਂ ਰਹਿ ਗਿਆ ਇੰਨਾ ਕੁ ਸਮਾਨ।
ਘਰ ਵਾਲੇ ਮੰਜੇ ਧੋਤੇ, ਕੁਰਸੀਆਂ ਧੋਤੀਆਂ, ਤੇ ਕੱਲ ਨੂੰ ਤੁਹਾਨੂੰ ਸਾਰਾ ਵਿਹੜਾ ਵੀ ਸਾਫ਼ ਕਰ।
ਹਾਂ, ਵਿਹੜਾ ਵੀ ਮਾੜਾ ਜਿਹਾ ਮੈਂ ਹੁਣ ਦੁਬਾਰੇ ਢੋਵਾਂਗੇ। ਇੱਧਰੋਂ ਲਾਈਟ ਵਗ ਗਈ ਜੀ, ਪਹਿਲਾਂ ਦਸ ਵਜੇ ਤੱਕ ਤਾਂ ਲਾਈਟ ਨਹੀਂ ਆਈ, ਜਦੋਂ ਲਾਈਟ ਆ ਗਈ ਫਿਰ ਆਪਾਂ ਨਾਲ ਦੀ ਨਾਲ ਟੈਂਕੀ ਭਰ ਲਈ। ਬਸ ਇੰਨਾ ਕੁ ਆਪਾਂ ਸਾਫ਼ ਕਰਤਾ ਗਲੀ ਮਾੜੀ ਜੀ। ਹਲੇ ਆਪਾਂ ਵਿਹੜੇ 'ਚੋਂ ਸਾਰਾ ਰੇਤਾ ਦੁਬਾਰੇ ਕੱਢ ਕੇ ਲੈ ਕੇ ਆਵਾਂਗੇ। ਹਲੇ ਨਾ ਇਹ ਸਫਾਈ ਕਰਾਂਗੇ ਇੱਥੋਂ ਵੀ ਆਪਾਂ ਪਾਣੀ ਮਾਰ ਦਾਂਗੇ, ਕੱਲ੍ਹ ਨੂੰ ਦੀਵਾਲੀ ਮੈਨੂੰ ਲੱਗਦਾ ਹਨਾ। ਤੇ ਚੱਕੋ, ਮੰਮੀ ਨੇ ਕਰਤੀ ਸਫਾਈ। ਇਹਨਾਂ ਨੂੰ ਵੀ ਆਪਾਂ ਪਾਣੀ ਪੂਣੀ ਧਰਤਾ ਸੀ, ਪਾਣੀ ਦੇ ਵਿੱਚ ਹੀ ਗਾਲਾਂ ਕਰੀ ਜਾਂਦੀ ਉਹ। ਮਿੱਤਰੋ, ਹੁਣ ਮੈਂ ਮੰਗਾਇਆ ਸੀ ਪਾਰਸਲ ਐਮਾਜ਼ੋਨ ਤੋਂ ਤੇ ਆਪਣਾ ਆ ਗਿਆ, ਦੇਖ ਸਕਦੇ ਹੋ। ਸ਼ੇਕਿੰਗ ਪਾਊਡਰ ਜਿਹਾ ਮੰਗਾਇਆ ਸੀ ਮੈਂ, ਸ਼ਾਮ ਨੂੰ ਭੱਜਣ ਨਹੀਂ ਜਾਂਦਾ ਹੁੰਦਾ, ਫਿਰ ਉਦੋਂ ਮੈਂ ਇਹ ਲੈ ਕੇ ਜਾਇਆ ਕਰੂੰਗਾ। ਤੇ ਆਹ ਦੇਖੋ ਜੀ, ਆਹ ਕਿਹਦੇ ਵਰਗਾ ਫੇਸ ਲੱਗ ਰਿਹਾ ਤੁਹਾਨੂੰ? ਸਾਨੂੰ ਸਹੀ ਦੱਸਿਓ ਕਿਹਦੇ ਵਰਗਾ ਫੇਸ ਲੱਗ ਰਿਹਾ ਹੈਗਾ ਇਹ। ਇੱਧਰ ਜਾ ਕੇ ਮੰਮੀ ਚੱਕ ਕੇ ਆਹ ਦੇਖੋ ਸਾਰੇ ਜਾਣੇ, ਤੁਸੀਂ ਸਾਰੇ ਜਾਣੇ ਦੱਸੋ ਜੀ ਕਿਹਦੇ ਵਰਗਾ ਫੇਸ ਲੱਗ ਰਿਹਾ ਇਹ।
ਮੇਰੇ ਵਰਗਾ, ਮੇਰੇ ਵਰਗਾ।
ਮੰਮੀ ਵਰਗਾ ਫੇਸ ਲੱਗ ਰਿਹਾ ਨਾ ਤੁਹਾਨੂੰ ਸਾਰਿਆਂ ਨੂੰ?
ਆ ਜਾਓ ਜੀ ਸਾਰੇ ਜਣੇ, ਆਪਣੀ ਹੈਲਪ ਕਰੋ ਜਿੰਨੇ ਨੇ ਸਫਾਈਆਂ ਕਰਨੀਆਂ ਰਸੋਈ ਦੀਆਂ।
ਤੇ ਆ ਹੁਣ ਆਪਾਂ ਇੱਧਰ ਆਹ ਕਰਦੇ ਆ ਜੀ, ਰਸੋਈ ਦੀਆਂ ਸਾਫ ਸਫਾਈਆਂ ਕਰਦੇ ਆ।
ਤੇ ਆਹੋ ਐ
ਇੱਧਰ ਆ ਸੁੱਕ ਗਿਆ ਸਾਰਾ ਕੁਛ ਹੀ।
ਤੇਰਾ ਤਾਂ ਕੰਮ ਬਹੁਤ ਗਾਹ ਪਾਈ ਬੈਠੇ ਆਪਾਂ ਨਾ,
ਹਾਂ
ਪੂਰਾ ਬਾਗ ਦੀ ਲਗਾ ਦੀ ਕੋਈ ਨਹੀਂ ਪਾਈ ਜਾਂਦੀ।
ਚਲੋ ਦੇਖੋ ਜੀ, ਸ਼ੇਕਿੰਗ ਪਾਊਡਰ ਦਿਖਾਵਾਂਗੇ ਆਪਾਂ ਹੁਣ ਖੋਲ ਕੇ ਕਿਆ ਹੈ।
ਦੇਖੋ ਜੀ, ਅਰਮਾਨ ਖੋਲ ਰਿਹਾ ਆਪਦਾ ਪਾਰਸਲ।
ਦੇਖੀ
ਬਹੁਤ ਛੇਤੀ ਆ ਗਿਆ ਅਰਮਾਨ, ਬਹੁਤ ਵਧੀਆ ਹਨਾ।
ਹੂੰ
ਉਹਦੇ ਮੈਂ ਪਤਾ ਨਹੀਂ ਕਿੱਥੇ ਗਈ ਮੇਲੇ ਖਾਨੇ ਦੇ।
ਬਸ ਛੇ ਰੁਪਏ ਮੈंने ਆਪਣੀ ਡਿਲੀਵਰੀ ਦੇ ਲੈਤੇ ਆ, ਉਹ ਤਾਂ ਸੌ ਰੁਪਏ ਦਾ ਸੀ ਇਹ।
ਵਧੀਆ ਮਿਲ ਗਿਆ। ਇਹ ਕੀ ਕਰਦਾ ਸੀ ਨਾ ਜੀ ਅਰਮਾਨ ਸਿੰਘ?
ਉਹ ਨਹੀਂ ਹੁੰਦੀ ਡੀ ਆ ਗਈ।
ਅਰਮਾਨ ਨਾ ਇਹ ਜੀ ਚ ਪਾਣੀ ਲੈ ਕੇ ਜਾਂਦਾ ਸੀ ਭੱਜ ਜਦੋਂ।
ਪਹਿਲਾਂ ਇਹੋ ਜਿਹੇ ਹੁੰਦੇ ਸੀ, ਹੁਣ ਇਹੋ ਜਿਹੇ ਹੋ ਗਏ।
ਹੋਰ ਜੀ, ਪਹਿਲਾਂ ਇਹ ਜੀ ਲੈ ਕੇ ਜਾਂਦਾ। ਮੈਂ ਆਖਿਆ ਅਰਮਾਨ ਸਾਰਿਆਂ ਕੋਲ ਇਹੋ ਜਿਹੀਆਂ ਹੁੰਦੀਆਂ ਪੁੱਤ, ਤੂੰ ਕਿਉਂ ਐਂ ਲਈ ਜਾਂਦਾ? ਕਹਿੰਦਾ ਕੋਈ ਨਹੀਂ ਮੰਮੀ, ਮੈਂ ਹਾਂ ਮੰਗਾ ਲਾ ਜਾਂ ਲੈ ਆਈ। ਬਹੁਤ ਵਧੀਆ ਲੱਗਿਆ ਮੇਰੇ ਪੁੱਤ ਤੇ। ਚੱਲ ਇਹ ਵੀ ਆ ਗਈ।
ਵਿੱਚ ਆ ਹੈਗਾ।
ਇਹ ਕੀ ਅਰਮਾਨ?
ਐ ਸ਼ੇਕਿੰਗ ਕਰਨਾ।
ਅੱਛਾ, ਠੀਕ ਹੈ, ਵਧੀਆ ਹੈ ਨਾ?
ਹਾਂ।
ਬਹੁਤ ਵਧੀਆ।
ਐ ਯਾ ਗੁਰੂ, ਅੱਜ ਮੈਂ ਵੀ ਐਂ ਰਹਿਣਾ
ਦੇਖੋ ਜੀ, ਮੇਰੇ ਪੁੱਤ ਨੂੰ ਇੰਨੇ ਕੁ ਨਾਲ ਹੀ ਸਮੈਲਾਂ ਆ ਜਾਂਦੀਆਂ।
ਅਲਾ।
ਇੰਨੇ ਕੁ ਚੀਜ਼ ਨਾਲ ਹੀ ਬਹੁਤ ਖੁਸ਼ੀ ਮਿਲਦੀ ਹੈ। ਪ੍ਰਮਾਤਮਾ ਨੇ ਸਾਰੀਆਂ ਖੁਸ਼ੀਆਂ ਪੂਰੀਆਂ ਕਰੇ ਹਨਾ।
ਹੂੰ।
ਜੇ ਛੋਟਾ ਜਿਹਾ ਵੀ ਚੀਜ਼ ਮਿਲਦੀ ਹੈ ਇਹਨੂੰ, ਐ ਨਹੀਂ ਹੁੰਦਾ ਵੀ ਲੋਕਾਂ ਦੀ ਰੀਸ ਨਹੀਂ ਹੁੰਦੀ ਇਹਨੂੰ,
ਲੀਟਰ ਦੀ ਹੈ।
ਵੀ ਅੱਜ ਕੱਲ੍ਹ ਦੇ ਮੁੰਡਿਆਂ ਨਾਲ ਪਾ ਨਹੀਂ ਹੈਗਾ ਇਹਨੂੰ।
ਗੋਲਡ ਫਿਲਟਰ ਦੀ ਹੈ ਇਹ।
ਵਧੀਆ ਅਰਮਾਨ।
Thanks.
ਹੋਰ ਜੇ ਸਾਰੇ ਲੈ ਕੇ ਜਾਇਆ ਕਰਨੇ, ਘਰ ਵਾਲੀ ਲੈ ਕੇ ਉੱਡ ਜਾਇਆ ਕਰੇ।
ਐ ਯਾ ਗੁਰੂ।
ਮੈਨੂੰ ਐਂ ਜੇ ਲੱਗਿਆ ਕਰੇ, ਮੈਂ ਹਰਮਨ ਤੇਰੇ ਕੋਲ ਤਾਂ ਪੁੱਤ ਹੋਰ ਆ, ਉਹ ਤੂੰ ਹੋਰ ਲੈ ਕੇ ਜਾਂਦਾ ਸਾਰੇ। ਕਹਿੰਦਾ ਫਿਰ ਕੀ ਹੋ ਗਿਆ ਮੰਮੀ, ਪਾਣੀ ਪੀਣਾ ਹੁੰਦਾ ਉੱਥੇ।
ਐ ਜੇ ਜਿਵੇਂ ਹੁਣ ਇਹਦੇ ਵਿੱਚ ਆਹ ਆਹ ਤਾਂ ਹੈ, ਜਿਵੇਂ ਹੁਣ ਐ ਸਿੱਧੀ ਖੜ ਜਾ ਕਰੂ ਇਹ, ਐ ਇਹਨੂੰ ਐ ਸ਼ੇਕਿੰਗ ਕਰਿਆ ਕਰਾਂਗੇ।
ਚੱਲ ਦੀਵਾਲੀ ਦਾ ਕੋਈ ਨਾ ਗਿਫਟ ਮਿਲ ਗਿਆ ਤੈਨੂੰ ਹਨਾ। ਠੀਕ।
ਚਲੋ ਨਾਲ ਨਾਲ ਅੱਗੇ ਜੁੜੇ ਰਹੋ ਜੀ ਸਾਰੇ ਜਾਣੇ ਆਪਣੇ। ਹੁਣੀ ਗੱਲ ਕਰਕੇ ਹਟਿਆ ਸੀ ਨਾ ਮੈਂ ਤੇਰੇ ਨਾਲ ਵੀ ਕੱਲ ਨੂੰ ਇਸ ਵੇਲੇ ਆਊ ਤਾਂ ਸੀ।
ਹਾਂ, ਐਂ ਪਤਾ ਹੁੰਦਾ ਆਪਣੇ ਉਹਦੀ ਚੁੰਗਣੀ ਮੰਗਾ ਲਾਂਦੇ। ਚੱਲ ਕੋਈ ਨਹੀਂ, ਕੱਟੀ ਦੀ।
ਹਾਂ।